ਪੂਰੇ ਦੁਨੀਆ ਦੇ ਵਿੱਚ ਜਿਹੜਾ ਟੀਬੀ ਡੇ ਮਨਾਇਆ ਜਾਂਦਾ ਹੈ, ਉਸ ਤੋਂ 100 ਦਿਨ ਪਹਿਲਾਂ ਅਸੀਂ ਇਹ ਤਿਆਰੀ ਕੀਤੀ ਹੈ ਕਿ ਪੂਰੇ ਭਾਰਤ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨਾ ਹੈ ਔਰ ਵੱਧ ਤੋਂ ਵੱਧ ਟੀਬੀ ਦੇ ਜਿਹੜੇ ਮਰੀਜ਼ ਹੈ, ਉਹਨਾਂ ਮਰੀਜ਼ਾਂ ਨੂੰ ਲੱਭ ਕੇ ਉਹਨਾਂ ਨੂੰ ਦਵਾਈ ਦੇਣੀ ਹੈ ਔਰ ਜੇਕਰ ਉਹਨਾਂ ਨੂੰ ਖੁਰਾਕ ਦੀ ਲੋੜ ਹੈ ਤਾਂ ਖੁਰਾਕ ਵੀ ਸਰਕਾਰ ਮੁਹੱਈਆ ਕਰਾਊਗੀ, ਤਾਂ ਕਿ ਉਹ ਲੋਕ ਆ ਜਿਹੜੇ ਕਈ ਵਾਰੀ ਅਵੇਅਰਨੈਸ ਨਾ ਹੋਣ ਕਰਕੇ, ਗਿਆਨ ਨਾ ਹੋਣ ਕਰਕੇ ਬਿਮਾਰੀ ਹੈ ਜਿਹੜੀ ਉਹ ਭਿਆਨਕ ਰੂਪ ਧਾਰਨ ਕਰ ਲੈਂਦੀ ਹੈ ਔਰ ਜਿੱਥੇ ਭਿਆਨਕ ਰੂਪ ਧਾਰਨ ਕਰਦੀ, ਉੱਥੇ ਜਦੋਂ ਪੇਸ਼ੈਂਟ ਨੂੰ ਪਤਾ ਨਹੀਂ ਲੱਗਦਾ ਤਾਂ ਹੋਰ ਲੋਕਾਂ ਨੂੰ ਵੀ ਉਹ ਬਿਮਾਰੀ ਹੈ ਜਿਹੜੀ ਉਹ ਵੰਡ ਦਿੰਦਾ। ਸੋ ਇਸ ਵਾਸਤੇ ਸਮਾਂ ਰਹਿੰਦਿਆਂ ਲੋਕਾਂ ਨੂੰ ਅਵੇਅਰ ਕਰਨਾ ਹੈ ਕਿ ਜੇਕਰ ਤੁਹਾਨੂੰ ਖਾਂਸੀ ਆਉਂਦੀ ਹੈ ਜਾਂ ਭਾਰ ਘਟਦਾ ਹੈ ਤਾਂ ਉਹ ਆ ਕੇ ਆਪਦਾ ਚੈੱਕਅਪ ਕਰਾਉਣ।
ਸਾਡੇ ਭਾਰਤ ਦਾ ਇੱਕ ਬਹੁਤ ਹੀ ਅਹਿਮ ਪ੍ਰੋਗਰਾਮ ਹੈ ਟੀਬੀ ਮੁਕਤ ਭਾਰਤ। ਉਸ ਪ੍ਰੋਗਰਾਮ ਦੇ ਤਹਿਤ ਅੱਜ ਇੱਕ 100 ਡੇ ਕੈਂਪੇਨ ਹੈ, ਜਿਸ ਦੇ ਤਹਿਤ ਅਸੀਂ ਲੋਕਾਂ ਦੇ ਵਿੱਚ ਟੀਬੀ ਦੀ ਜਾਗਰੂਕਤਾ ਪੈਦਾ ਕਰਨਾ, ਉਹਨਾਂ ਦੀ ਸਕਰੀਨਿੰਗ ਕਰਨਾ ਤੇ ਉਹਨਾਂ ਨੂੰ ਸਕਰੀਨਿੰਗ ਕਰਨ ਤੋਂ ਬਾਅਦ ਜਿਹੜੇ ਟੀਬੀ ਦੇ ਕੇਸ ਲੱਭਦੇ ਆ, ਉਹਨਾਂ ਦਾ ਟ੍ਰੀਟਮੈਂਟ ਪਾਉਣ ਦਾ ਜਿਹੜਾ ਕੈਂਪੇਨ ਚੱਲ ਰਿਹਾ। ਇਹ ਕੈਂਪੇਨ ਅਸੀਂ ਇਸ ਹਿਸਾਬ ਨਾਲ ਕੀਤਾ ਵੀ ਵਰਲਡ ਟੀਬੀ ਡੇ ਤੋਂ 100 ਦਿਨ ਪਹਿਲਾਂ ਲੋਕਾਂ ਦੇ ਵਿੱਚ ਵੱਧ ਤੋਂ ਵੱਧ ਜਾਗਰਤੀ ਪੈਦਾ ਕੀਤੀ ਜਾਵੇ, ਜਿਸ ਦੇ ਲਈ ਅਸੀਂ ਸਾਰੇ ਸਾਡੇ ਜਿਹੜੇ ਇਲੈਕਟਡ ਮੈਂਬਰਸ ਹੈ, ਭਾਵੇਂ ਉਹ ਐਮਪੀ ਸਾਹਿਬਾਨ ਹੈ, ਐਮਐਲਏ ਸਾਹਿਬਾਨ ਹੈ, ਪੰਚਾਇਤਾਂ ਹੈ, ਸਾਡੇ ਜਿੰਨਾ ਵੀ ਗਵਰਨਮੈਂਟ ਦਾ ਤੰਤਰ ਹੈ, ਸਾਡੇ ਰਿਲੀਜੀਅਸ ਲੀਡਰਸ ਹੈ, ਸਾਡੇ ਐਨਜੀਓਜ਼ ਹੈ, ਉਹਨਾਂ ਦੇ ਸਹਿਯੋਗ ਨਾਲ ਲੋਕਾਂ ਨੂੰ ਟੀਬੀ ਪ੍ਰਤੀ ਜਾਗਰਤ ਕਰਨਾ ਤੇ ਉਹਨਾਂ ਦਾ ਟੈਸਟ ਕਰਨ ਦਾ ਕੈਂਪੇਨ ਚਲਾ ਰਹੇ ਹਾਂ, ਜਿਸ ਦਾ ਅੱਜ ਸਾਡੇ ਹਲਕੇ ਦੇ ਮਾਨਯੋਗ ਐਮਐਲਏ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ ਵੱਲੋਂ ਝੰਡੀ ਦਵਾ ਕੇ ਇਸ ਕੈਂਪੇਨ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੇ 'ਚ ਇੱਕ ਛੋਟੀ ਜਿਹੀ ਰੈਲੀ ਵੀ ਕੱਢੀ ਗਈ ਸੀ ਔਰ ਕੁਝ ਆਟੋ ਸ਼ਹਿਰ ਦੇ ਵਿੱਚ ਘੁੰਮਣਗੇ, ਜਿਹੜੇ ਲੋਕਾਂ ਨੂੰ ਇਹ ਜਾਗਰਤੀ ਪੈਦਾ ਕਰਨਗੇ। ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਕੋਈ ਵੀ ਬੰਦਾ ਜਿਹਦੇ 2 ਹਫ਼ਤੇ ਤੋਂ ਵੱਧ ਦੀ ਖਾਂਸੀ ਹੈ, ਉਹਨੂੰ ਬੁਖਾਰ ਹੋ ਰਿਹਾ ਹੈ, ਭਾਰ ਘਟ ਰਿਹਾ ਹੈ, ਸ਼ਾਮ ਨੂੰ ਪਸੀਨਾ ਆਉਂਦਾ ਹੈ, ਤਾਂ ਉਸ ਨੂੰ ਆਪਣੀ ਟੀਬੀ ਦੀ ਜਾਂਚ ਨੇੜੇ ਦੇ ਮਾਈਕਰੋਸਕੋਪਿਕ ਸੈਂਟਰ ਤੋਂ, ਸਾਡੇ 6 ਮਾਈਕਰੋਸਕੋਪਿਕ ਸੈਂਟਰ ਹੈ, ਫ਼ਰੀਦਕੋਟ, ਕੋਟਕਪੂਰਾ, ਜੈਤੋ, ਮੈਡੀਕਲ ਕਾਲਜ, ਸਾਦਿਕ ਐਂਡ ਬਾਜਾਖਾਨਾ, ਉੱਥੋਂ ਆਪਣੇ ਟੈਸਟ ਕਰਵਾ ਸਕਦਾ ਹੈ। ਇਸ ਕੈਂਪੇਨ ਦੌਰਾਨ ਉਹਨਾਂ ਦੇ ਐਕਸ-ਰੇ ਫ੍ਰੀ ਕੀਤੇ ਜਾਣਗੇ, ਟੀਬੀ ਦੀ ਜੋ ਸਕਰੀਨਿੰਗ ਕਰਾਂਗੇ ਔਰ ਸਾਰੀ ਦਵਾਈ ਮੁਫਤ ਹੈ। ਇਸ ਦੇ ਨਾਲ ਹੀ ਨਿਸ਼ਚੈ ਪ੍ਰੋਗਰਾਮ ਤਹਿਤ ਉਹਨਾਂ ਨੂੰ ਮਹੀਨੇ ਦਾ ਰਾਸ਼ਨ ਵੀ ਦਿੱਤਾ ਜਾਵੇਗਾ। ਤਾਂ ਸਾਰਿਆਂ ਨੂੰ, ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ 2 ਹਫ਼ਤੇ ਤੋਂ ਵੱਧ ਖਾਂਸੀ ਵਾਲਿਆਂ ਦੀ ਤੁਰੰਤ ਜਾਂਚ ਕਰਾਈ ਜਾਵੇ, ਕਿਉਂਕਿ ਜੇ ਅਸੀਂ ਜਾਂਚ ਲੇਟ ਕਰਵਾਉਂਦੇ ਹਾਂ, ਇੱਕ ਤਾਂ ਉਹਦੇ ਨਾਲ ਟੀਬੀ ਦੀਆਂ ਮੋਰਬਿਡਿਟੀਜ਼ ਵੱਧ ਜਾਂਦੀਆਂ, ਮੋਰਟੈਲਿਟੀ ਹੈ, ਮੌਤ ਦਰ ਵੀ ਵੱਧਦੀ ਹੈ।
ਦੂਸਰਾ, ਉਹ ਇਸ ਦੌਰਾਨ ਹਰ 2 ਹਫ਼ਤੇ ਦੀ ਦੇਰੀ ਤੋਂ ਬਾਅਦ 8 ਤੋਂ 10 ਬੰਦਿਆਂ ਨੂੰ ਹੋਰ ਪ੍ਰਭਾਵਿਤ ਕਰੇਗਾ ਤੇ ਜੇ ਅਸੀਂ ਅਰਲੀ ਡਾਇਗਨੋਸ ਕਰ ਲਾਂਗੇ ਤਾਂ ਪ੍ਰਾਇਮਰੀ ਜਿਹੜੇ ਕੇਸਸ ਆ, ਉਹ ਵੀ ਘਟਣੇ ਸ਼ੁਰੂ ਹੋ ਜਾਣਗੇ। ਸੋ ਇਹ ਕੈਂਪੇਨ ਦਾ ਮੋਟਿਵ ਹੈ ਤਾਂ ਕਿ ਕੋਈ ਵੀ ਜਿਹੜਾ ਕੇਸ, ਜਿੱਥੇ ਸਾਡੀਆਂ ਸਿਹਤ ਸੇਵਾਵਾਂ ਰੂਟੀਨ 'ਚ ਨਹੀਂ ਪਹੁੰਚੀਆਂ ਹੁੰਦੀਆਂ ਲੋਕਾਂ ਤੱਕ, ਅਸੀਂ ਉਹਨਾਂ ਤੱਕ ਪਹੁੰਚ ਕਰਕੇ, ਭਾਵੇਂ ਉਹ ਸਾਡੀ ਮਾਈਗ੍ਰੇਟਰੀ ਪਾਪੂਲੇਸ਼ਨ ਹੈ, ਭਾਵੇਂ ਸਾਡੀ ਕੋਈ ਜਿਹੜੀ ਲੇਬਰ ਵਾਲੇ ਸੁਬਾਹ ਚਲੇ ਜਾਂਦੇ ਕੰਮਾਂ ਤੇ, ਘਰਾਂ ਦੇ ਵਿੱਚ ਸਾਡੀਆਂ ਜੋ ਭੈਣਾਂ ਹੈ, ਕੰਮ ਕਰ ਰਹੀਆਂ, ਕਈ ਵਾਰੀ ਹਸਪਤਾਲਾਂ 'ਚ ਨਹੀਂ ਆ ਰਹੀਆਂ, ਸਲਮਸ ਹੈ, ਉਹਨਾਂ ਥਾਵਾਂ ਤੇ ਜਾ ਕੇ ਅਸੀਂ ਲੋਕਾਂ ਨੂੰ ਜਿਹੜੀ ਹੈਗੀ ਹੈ ਇਸ ਬਾਰੇ ਜਾਗਰੂਕਤਾ ਪੈਦਾ ਕਰਾਂਗੇ ਔਰ ਉਹਨਾਂ ਦਾ ਜਲਦੀ ਇਲਾਜ ਸ਼ੁਰੂ ਕਰਕੇ ਟੀਬੀ ਦੀ ਨਾਮੁਰਾਦ ਬਿਮਾਰੀ ਤੋਂ ਉਹਨਾਂ ਦਾ ਮੁਕਤੀ ਕਰਵਾਵਾਂਗੇ। ਇਹੀ ਸਾਡੇ ਇਸ ਕੈਂਪੇਨ ਦਾ ਮੇਨ ਮੋਟਿਵ ਹੈ ਔਰ ਸਭ ਨੂੰ ਮੈਂ ਦੁਬਾਰਾ ਅਪੀਲ ਕਰਾਂਗਾ ਕਿ ਟੀਬੀ ਮੁਕਤ ਭਾਰਤ ਕੈਂਪੇਨ ਦੇ ਤਹਿਤ ਵੱਧ ਤੋਂ ਵੱਧ ਸਾਨੂੰ ਯੋਗਦਾਨ ਦਿਓ, ਸਹਿਯੋਗ ਦਿਓ, ਤਾਂ ਕਿ ਅਸੀਂ ਜਿਹੜਾ ਟੀਬੀ ਮੁਕਤ ਭਾਰਤ ਦਾ ਸੁਪਨਾ ਹੈ, ਉਹ ਸਾਕਾਰ ਕਰ ਸਕੀਏ। ਇਸ ਸਮੇਂ 1280 ਪੇਸ਼ੈਂਟ ਹੈ ਜਿਹੜੇ ਸਾਡੇ ਟ੍ਰੀਟਮੈਂਟ ਲੈ ਰਹੇ ਆ। ਜੋ ਸਾਡਾ ਟਾਰਗੇਟ ਹੈ, 2500 ਕੇਸ ਦਾ ਟਾਰਗੇਟ ਹੈ ਸਕਰੀਨਿੰਗ ਦਾ, ਉਹ ਅਸੀਂ ਅਚੀਵ ਕਰ ਰਹੇ ਹਾਂ। ਪੰਜਾਬ ਦੇ ਵਿੱਚ ਅਸੀਂ ਸਕਰੀਨਿੰਗ 'ਚ ਪਹਿਲੇ ਨੰਬਰ ਤੇ ਹੈ ਔਰ ਇਸ ਦੇ ਵਿੱਚ ਜੋ ਡਿਟੈਕਸ਼ਨ ਰੇਟ ਹੈ ਸਾਡਾ ਬਹੁਤ ਅੱਛਾ ਹੈ, ਸਾਡਾ ਕਿਉਰ ਰੇਟ ਵੀ ਅੱਛਾ ਹੈ। ਤਾਂ ਇਹ ਤਾਂ ਹੀ ਅੱਛਾ ਹੈ ਜੇ ਲੋਕਾਂ ਨੇ ਸਾਡੇ ਨਾਲ ਯੋਗਦਾਨ ਪਹਿਲਾਂ ਦਿੱਤਾ ਹੈ। ਪਰ ਕਿਉਂਕਿ ਇਨਫੈਕਸ਼ੀਅਸ ਡਿਜ਼ੀਜ਼ ਹੈ, ਹੋਰ ਬੰਦਿਆਂ ਨੂੰ ਦੁਬਾਰਾ ਹੁੰਦਾ ਰਹਿੰਦਾ ਹੈ ਜਾਂ ਲੋਕਾਂ ਦੇ ਅੰਦਰ ਸੁੱਤੇ ਪਏ ਵਾਇਰਸ ਹੁੰਦੇ ਆ ਜਾਂ ਬੈਕਟੀਰੀਆ ਹੁੰਦੇ ਆ, ਮਾਈਕੋਬੈਕਟੀਰੀਅਮ ਟਿਊਬਰਕਲੋਸਿਸ, ਤਾਂ ਉਹ ਜਦੋਂ ਬੰਦੇ ਦੀ ਲੜਨ ਦੀ ਸ਼ਕਤੀ ਘਟਦੀ ਹੈ, ਭਾਵੇਂ ਉਹ ਡਾਇਬਟੀਜ਼ ਹੈ, ਭਾਵੇਂ ਉਹ ਸਟੀਰੋਇਡਸ ਲੈ ਰਿਹਾ ਹੈ, ਭਾਵੇਂ ਉਹਨੂੰ ਕੈਂਸਰ ਹੋ ਗਿਆ, ਏਡਸ ਹੋ ਗਈ, ਕੋਈ ਇਮਿਊਨੋਸਪ੍ਰੈਸਿਵ ਡਰੱਗ ਲੈ ਰਿਹਾ, ਆਰਗਨ ਟ੍ਰਾਂਸਪਲਾਂਟ ਕਰਾਇਆ, ਤਾਂ ਇਹ ਜਿਹੜਾ ਬੈਕਟੀਰੀਆ ਮਾਈਕੋਬੈਕਟੀਰੀਅਮ ਟਿਊਬਰਕਲੋਸਿਸ, ਇਹ ਜਾਗ ਪੈਂਦਾ, ਰੀਐਕਟੀਵੇਟ ਹੋ ਜਾਂਦਾ ਹੈ ਤੇ ਦੁਬਾਰਾ ਟੀਬੀ ਕਰ